ਹੋਏ ਸੋਝੀ ਪਾਏ ਸੀ। ਜਦੋਂ ਬਾਬਾ ਸ਼੍ਰੀ ਚੰਦ ਬੋਲੇ, ਕਹਿੰਦੇ ਤੂੰਈਓ ਗੁਰੂ ਰਾਮਦਾਸ ਹੈ। ਅੱਗਿਓਂ ਧੰਨ ਗੁਰੂ ਰਾਮਦਾਸ ਮਹਾਰਾਜ ਨਿਮਰਤਾ ਨਾਲ ਬੋਲੇ ਹੱਥ ਜੋੜ ਕੇ, ਜੀ ਮੈਨੂੰ ਹੀ ਗੁਰੂ ਨਾਨਕ ਦੇ ਘਰ ਦਾ ਚਾਕਰ ਗੁਰੂ ਰਾਮਦਾਸ ਕਹਿੰਦੇ ਨੇ, ਹੁਕਮ ਕਰੋ, ਮੈਨੂੰ ਹੀ ਸੰਗਤ ਗੁਰੂ ਰਾਮਦਾਸ ਕਹਿੰਦੀ ਹੈ। ਤੇ ਬਾਬਾ ਸ਼੍ਰੀ ਚੰਦ ਸਾਹਿਬ ਅੱਗੋਂ ਪਤਾ ਕੀ ਬੋਲੇ? ਕਹਿੰਦੇ ਦਾੜਾ ਬਹੁਤ ਲੰਬਾ ਵਧਾਇਆ ਹੈ, ਕਾਹਦੇ ਵਾਸਤੇ? ਕਿਉਂਕਿ ਦਸ ਗੁਰੂ ਸਾਹਿਬਾਨਾਂ ਚੋਂ ਸਿੱਖ ਤਵਾਰੀਖ ਕਹਿੰਦੀ ਸਭ ਤੋਂ ਲੰਬਾ ਦਾੜਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਕਹਿੰਦੇ ਦਾੜਾ ਬਹੁਤ ਲੰਬਾ ਵਧਾਇਆ ਹੈ, ਦਾੜ੍ਹੀ ਵਧਾਈ ਹੈ, ਕਿਸ ਵਾਸਤੇ? ਤੇ ਧੰਨ ਗੁਰੂ ਰਾਮਦਾਸ ਜਵਾਬ ਕੀ ਦਿੰਦੇ ਸੁਣਿਓ। ਭਾਈ ਸੰਤੋਖ ਸਿੰਘ ਜੀ ਲਿਖਦੇ, ਕਹਿੰਦੇ ਸ਼੍ਰੀ ਚੰਦ ਤਬ ਗਿਰਾ ਉਚਾਰੀ ਕਾਹੇ ਵਧਾਇ।